ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਕਾਲ ਉਸਤਤ ਬਾਣੀ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਛੇ ਪਾਠ ਆਪਣੇ ਸੰਪੂਰਨ ਹੋ ਗਏ ਸਨ। ਸਤਵਾਂ ਭਾਗ ਸ਼ੁਰੂ ਹੁੰਦਾ ਹੈ, ਤਵੈ ਪ੍ਰਸਾਦ ਭੁਜੰਗ ਪ੍ਰਯਾਤ ਛੰਦ। ਨਾ ਰਾਗੰ ਨਾ ਰੰਗੰ ਨਾ ਰੂਪੰ ਨਾ ਰੇਖੰ ਨਾ ਮੋਹੰ ਨਾ ਕਰੋਹੰ ਨਾ ਦਰੋਹੰ ਨਾ ਦਵੈਖੰ ਨਾ ਕਰਮੰ ਨਾ ਭਰਮੰ ਨਾ ਜਨਮੰ ਨਾ ਜਾਤੰ ਨਾ ਮਿੱਤਰੰ ਨਾ ਸਤਰੰ ਨਾ ਪਿਤਰੰ ਨਾ ਮਾਤੰ ਨਾ ਨੇਹੰ ਨਾ ਗੇਹੰ ਨਾ ਕਾਮੰ ਨਾ ਧਾਮੰ ਨਾ ਪੁੱਤਰੰ ਨਾ ਮਿੱਤਰੰ ਨਾ ਸਤਰੰ ਨਾ ਭਾਮੰ। ਅਲੇਖੰ ਅਭੇਖੰ ਅਜੂਨੀ ਸਰੂਪੰ ਸਦਾ ਸਿੱਧ ਦਾ ਬੁੱਧ ਦਾ ਬਿਰਧ ਰੂਪੰ। ਨਹੀਂ ਜਾਣ ਜਾਈ ਕਛੁ ਰੂਪ ਰੇਖੰ, ਕਹਾਂ ਬਾਸ ਤਾਕੋ ਫਿਰੈ ਕੌਣ ਭੇਖੰ। ਕਹਾ ਨਾਮ ਤਾਕੋ ਕਹਾ ਪਕੈ ਕਹਾਵੈ, ਕਹਾ ਕੈ ਬਖਾਨੈ ਕਹਾ ਕੈ ਬਖਾਨੋ ਕਹਿ ਮੈਂ ਨ ਆਵੈ। ਨਾ ਰੋਗੰ ਨਾ ਸੋਗੰ ਨਾ ਮੋਹੰ ਨਾ ਮਾਤੰ ਨਾ ਕਰਮੰ ਨਾ ਭਰਮੰ ਨਾ ਜਨਮੰ ਨਾ ਜਾਤੰ ਅਦਵੈ ਦਵੈਖੰ। ਇੱਥੇ ਜਿਹੜਾ ਅੱਧਾ ਪੈਰ ਵਿੱਚ ਵਾਵਾ ਲੱਗਿਆ, ਇਹ ਵਾਵਾ ਹੀ ਉਚਾਰਨ ਹੋਣਾ। ਅਦਵੈ ਖੰ ਅਦਵੈਖੰ ਦਵੈਖੰ ਅਪੇਖੰ ਅਜੂਨੀ ਸਰੂਪੇ ਨਮੋ ਏਕ ਰੂਪੇ ਨਮੋ ਏਕ ਰੂਪੇ। ਪ੍ਰੇਯੰ, ਇਹਨੂੰ ਪਰੇ ਪਰੇਯੰ ਨਹੀਂ ਕਹਿਣਾ, ਪੱਪਾ ਸੰਬੰਧਕ ਲਾ ਕੇ ਪ੍ਰੇਯੰ ਪ੍ਰੇਯੰ ਪਾਠ ਉਚਾਰਨ ਕਰਨਾ। ਪ੍ਰੇਯੰ ਪਰਾ ਪਰਮ ਪ੍ਰਗਿਆ ਪ੍ਰਕਾਸ਼ੰ ਅਛੇਦੰ ਅਛੈ ਆਦ ਅਦਵੈ ਅਬਨਾਸੰ। ਅਛੇਦੰ ਅਛੈ ਆਦ ਅਦਵੈ ਅਬਨਾਸੀ, ਨਾ ਜਾਤੰ ਨਾ ਪਾਤੰ ਨਾ ਰੂਪੰ ਨਾ ਰੰਗੰ ਨਾ ਰੂਪੰ ਨਾ ਰੰਗੇ। ਨਮੋ ਆਦ ਭੰਗੇ ਨਮੋ ਆਦ ਅਭੰਗੇ। ਕਿਤੇ ਕ੍ਰਿਸ਼ਨ ਸੇ ਕੀਟ ਕੋਟੈ ਉਪਾਏ, ਉਸਾਰੇ ਗੜੇ ਫੇਰ ਮੇਟੇ ਬਨਾਏ। ਅਗਾਧੇ ਅਭੈ ਆਦ ਅਦਵੈ ਅਬਨਾਸੀ, ਪ੍ਰੇਯੰ ਪਰਾ ਪਰਮ ਪੂਰਨ ਪ੍ਰਕਾਸ਼ੀ। ਇਹ ਆਪਾਂ ਪਿੱਛੇ ਉਚਾਰਨ ਕਰਕੇ ਆਏ ਜਿਵੇਂ, ਇਹ ਉਸੇ ਤਰ੍ਹਾਂ ਹੀ ਉਚਾਰਨ ਕਰਨਾ। ਪ੍ਰੇਯੰ ਪ੍ਰੇਯੰ ਪਰਾ ਪਰਮ ਪੂਰਨ ਪ੍ਰਕਾਸ਼ੀ, ਨਾ ਆਦੰ ਨਾ ਬਿਆਦੰ ਅਗਾਧੰ ਸਰੂਪੇ। ਅਖੰਡਤ ਪ੍ਰਤਾਪ ਆਦ ਅਛੈ ਵਿਭੂਤੇ, ਨਾ ਜਨਮੰ ਨਾ ਮਰਨੰ ਨਾ ਬਰਨੰ ਨਾ ਬਿਆਦੇ। ਅਖੰਡੇ ਪ੍ਰਚੰਡੇ ਅਦੰਡੇ ਅਸਾਦੇ, ਨਾ ਨੇਹੰ ਨਾ ਗੇਹੰ ਸਨੇਹੰ ਸਨਾਥੇ। ਉਦੰਡੇ ਅਮੰਡੇ ਪ੍ਰਚੰਡੇ ਪਰਮਾਥੇ, ਨਾ ਜਾਤੇ ਨਾ ਪਾਤੇ ਨਾ ਸਤਰੇ ਨਾ ਮਿੱਤਰੇ। ਸੋ ਭੂਤੇ ਸੋ ਭੂਤੇ।
ਇਸ ਤਰ੍ਹਾਂ ਇਹ ਵੱਖਰੇ ਵੱਖਰੇ ਪਾਠ ਨੇ। ਸੋ ਪੂਤੇ, ਸੋ ਪੂਤੇ ਭਵਿੱਖੇ ਭਵਾਨੇ ਅਚਿੱਤਰੇ, ਨਾ ਰਾਇ ਰਾਇੰ ਨਾ ਰੰਕੰ, ਰਾਇੰ ਰਾਰੇ ਕੰਨਾ ਈੜੀ ਸਿਆਰੀ ਐੜੀ ਟਿੱਪੀ। ਨਾ ਰਾਇੰ ਨਾ ਰੰਗੰ ਨਾ ਰੂਪੰ ਨਾ ਰੇਖੰ ਨਾ ਲੋਭੰ ਨਾ ਚੋਭੰ, ਅਭੂਤੰ ਅਭੇਖੰ, ਨਾ ਸਤਰੰ ਨਾ ਮਿੱਤਰੰ ਨਾ ਨੇਹੰ ਨਾ ਗੇਹੰ, ਸਦੈਵੰ ਸਦਾ ਸਰਬ ਸਰਬੱਤਰ ਸਨੇਹੰ, ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਅਜੋਨੀ ਅਛਵੈ ਅਜੋਨੀ ਅਛੈ ਆਦ ਅਦਵੈ ਅਜੋਹੰ, ਨਾ ਜਨਮੰ ਨਾ ਮਰਨੰ ਨਾ ਬਰਨੰ ਨਾ ਬਿਆਦੰ ਨਾ ਰੋਗੰ ਨਾ ਸੋਗੰ, ਅਭੈ ਨਿਰਬਿਖਾਦੰ। ਨਾ ਰੋਗੰ ਨਾ ਸੋਗੰ ਅਭੈ ਨਿਰਬਿਖਾਦੰ, ਨਿਰਬਿਖਾਦੰ, ਇਸ ਤਰ੍ਹਾਂ ਉਚਾਰਨ ਕਰਨਾ। ਸੋ ਸੱਤਵਾਂ ਪਾਠ ਇੱਥੇ ਆਪਣਾ ਸੰਪੂਰਨ ਹੋ ਗਿਆ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।